ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਭੁੱਲਰ ਡੇਅਰੀ ਫਾਰਮ ਤੇ ਆਇਆ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ 4 ਐਨੀਮਲ ਦਿਖਾਉਣੇ ਆ। ਇੱਕ ਮੱਝ ਦਿਖਾ ਦਿਆਂਗੇ, ਵੈਸੇ ਤਿੰਨ ਵਹਿੜਾਂ ਹੋਣਗੀਆਂ ਇਸ ਵੀਡੀਓ ਦੇ ਵਿੱਚ। ਮਾਲ ਸੋਇਆ ਸਵਾਇਆ, ਬਾਕੀ ਪ੍ਰੋਪਰ ਡਿਟੇਲ ਆਪਾਂ ਲੈਣੀ ਆ ਵੀਰ ਸੰਦੀਪ ਤੋਂ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ ਜੀ, ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਅੱਜ ਮੇਰੇ ਭਰਾ ਨੇ ਕੀਤੀਆਂ ਕੁੰਡੀਆਂ ਕਾਂਡੀਆਂ ਮੁੱਛਾਂ।
ਮੈਂ ਨਾ ਅੱਜ ਭਰਾ ਤੇਰੇ ਨੇ ਕੀਤੀਆਂ, ਪਰ ਮੇਰਾ ਭਰਾ ਤੁਸੀਂ ਲੇਟ ਹੋ ਗਏ ਜੀ ਅੱਜ ਥੋੜਾ ਜਿਹਾ।
ਵਾਹਵਾ ਲੇਟ ਹੋ ਗਏ ਆ, ਵਾਹਵਾ ਲੇਟ ਹੋ ਗਿਆ। ਬਾਕੀ ਆਪਾਂ ਭੈਣ ਭਰਾਵਾਂ ਨੂੰ ਚੰਗੀ ਤਸੱਲੀ ਨਾਲ ਹੀ ਮਾਲ ਵਿਖਾਉਣਾ ਵੀ ਦੇਰ ਆਏ ਦਰੁਸਤ ਆਏ, ਵੀ ਉਹ ਗੱਲਬਾਤ ਹੋ ਜੇ।
ਕੋਈ ਗੱਲ ਨਹੀਂ ਸੰਧੂ ਸਾਹਿਬ ਜੀ, ਕੋਈ ਗੱਲ ਨਹੀਂ ਮਹਾਰਾਜ ਜੀ। ਮੈਂ ਨਾ ਸੰਧੂ ਸਾਹਿਬ ਮਾਲ ਵੀ ਸੋਨੇ ਵਰਗਾ, ਉਦੋਂ ਤੁਸੀਂ ਵੀਡੀਓ ਪਾ ਕੇ ਹਰੀ ਨੰਗੇ ਦੇ ਮਾਲ ਸਾਰਾ ਵੇਖਿਆ ਏ। ਅੱਜ ਵੀ ਵਹਿੜ ਆ ਪਹਿਲੇ ਨੰਬਰ ਤੇ ਵਹਿੜ ਜੇ, ਦੂਜਾ ਸੂਆ ਸੂਈ ਜੇ, ਤੀਜਾ ਚੌਥਾ ਦਿਨ ਜੇ ਸੂਈ ਨੂੰ 16 ਕਿਲੋ ਬੋਲਾ ਤਿਆਰ ਹੋਊਗਾ।
ਠੀਕ ਹੈ ਭਰਾ, ਓਕੇ। ਲਓ ਜੀ, 16 ਕਿਲੋ ਬੋਲਾ ਤਿਆਰ, ਦੂਜਾ ਤੀਜਾ ਦਿਨ, ਮਗਰ ਬੱਚਾ,
ਮਗਰ ਬੱਚਾ ਆ ਗਿਆ, ਬਹੁਤੀ ਜ਼ਿਆਦਾ ਹੀ ਚੋਣ ਚੰਗੀ ਲੱਗੀ ਹੈ ਜੀ।
ਮਗਰ ਬੱਚਾ ਆ ਗਿਆ। ਬਾਹਰ ਖੋਲ ਕੇ ਤੁਹਾਨੂੰ ਤਸੱਲੀ ਨਾਲ ਤੋਰ ਕੇ ਦਿਖਾਉਣੇ ਆ।
ਬਾਹਲਾ ਜ਼ਿਆਦਾ ਚਵਾ ਚੰਗਾ ਲੱਗਾ, 15-16 ਕਿਲੋ ਤਿਆਰ ਆ ਇਸ ਟਾਈਮ।
ਬਾਕੀ 15-16 ਕਿਲੋ ਜਿਹੜਾ ਇਸ ਵਕਤ ਇਹਦੇ ਥੱਲੇ ਹਾਜ਼ਰ ਬੋਲਾ, ਠੀਕ ਹੈ ਜੀ।
ਦੂਜਾ ਸੂਆ।
ਹਵਾਨੇ ਚੱਡੇ ਦੀ ਮੇਰੇ ਵੀਰ ਮਾਰੋ ਨਿਗਾਹ ਇੱਕ ਵਾਰੀ। ਬਲੈਕ ਰੰਗ ਦੇ ਵਿੱਚ ਇੱਕ ਰੰਗ ਆ ਬਿਲਕੁਲ ਕਰਮਾਂ ਵਾਲੀ ਜੈਡ ਬਲੈਕ, ਮੁੱਠੀ ਵਾਲਾ ਥਣ ਲੱਗਾ। ਸੋ ਸ਼ਾਰਟ ਦੇ ਵਿੱਚ ਹੀ ਗੱਲਬਾਤ ਕਰਾਂਗੇ। ਜਿਹੜੇ ਵੀਰ ਨੂੰ ਚੀਜ਼ ਜਿਹੜੀ ਪਸੰਦ ਆ ਜਾਊਗੀ, ਇੱਥੇ ਆਪਣਾ ਹੱਕ ਸਮਝ ਕੇ ਤੁਸੀਂ ਆਣ ਕੇ ਚੋ ਕੇ ਵੀ ਵੇਖ ਸਕਦੇ ਜੇ। ਆਨਲਾਈਨ ਕਿਸੇ ਭਰਾ ਨੇ ਮੰਗਾਉਣੀ ਹੈ ਤਾਂ ਬਿਲਕੁਲ ਸੰਦੀਪ ਹੋਣਾ ਦਾ ਜਿਵੇਂ
ਮੈਂ ਨਾ ਸੰਧੂ ਸਾਹਿਬ ਜੇ ਆਨਲਾਈਨ ਮੰਗਾਊਗਾ ਤਾਂ ਧਾਰ ਹੋਣਾ ਮਾਰਾ ਇਤਨਾ ਘਰੇ ਘੱਲ ਦਾਂਗੇ, ਭਾਵੇਂ ਉਧਰੋਂ ਗੱਡੀ ਹੱਥ ਘੱਲ ਦੇ।
ਵੀ ਉਹ ਟਰੈਕਟਰਾਂ ਦੀ ਗੱਲ ਕਰੋ ਵੀ ਲੱਡੂਆਂ ਦਾ ਡੱਬਾ ਵੰਡੋ ਤੇ ਪੈਲੀਆਂ ਵਾਹੋ।
ਪੈਲੀਆਂ ਵਾਹੋ ਸੰਧੂ ਸਾਹਿਬ, ਸੋਨੇ ਵਰਗੀ ਵਹਿੜ ਆ, ਮੰਗਾ ਪਾ ਕੇ ਜਿੱਦਾਂ ਮਰਜੀ, ਜੇ ਲੱਤ ਤੋਂ ਲੱਤ ਪੁੱਟ ਜੇ ਤੇ ਰੁਪਈਆ ਹੀ ਕੋਈ ਨਹੀਂ ਲੈਣਾ ਵੱਛੀ ਦਾ।
ਠੀਕ ਹੈ ਜੀ, ਲੈ ਵੀ ਕਰੋ ਗੱਲ ਵੀ ਮਾਲ ਦੋਸਤੋ ਚਲੋ ਰੂਟੀਨ ਦਾ ਕੰਮ ਆ, ਠੀਕ ਹੈ ਜੀ। ਚੰਗੇ ਪਸ਼ੂ ਰੂਟੀਨ ਦੇ ਵਿੱਚ ਆਪਦੀ ਬਿਲਕੁਲ ਖਰੀਦੀ ਕਰਦੇ ਆ ਤਸੱਲੀ ਕਰਕੇ। ਅੱਗੇ ਮੇਰੇ ਭਰਾਵਾਂ ਨੂੰ ਇਸੇ ਤਰ੍ਹਾਂ ਮਾਲ ਅੱਗੇ ਲਿਆ ਕੇ ਦਿੱਤਾ ਜਾਂਦਾ, ਚਾਹੇ ਕਿਸੇ ਨੇ ਆਨਲਾਈਨ ਮੰਗਾਉਣੀ ਹੈ ਸ਼ੈ, ਚਾਹੇ ਇੱਥੇ ਆਣ ਕੇ ਖਰੀਦਣੀ ਹੈ, ਵੀ ਤੁਹਾਡਾ ਗੇੜਾ ਨਹੀਂ ਪੈਂਦਾਗਾ। 16 ਕਿਲੋ ਇਸ ਵਕਤ ਬੋਲਾ ਦੇ ਥੱਲੇ ਹਾਜ਼ਰ ਆ।
ਹਾਜ਼ਰ ਹਾਜ਼ਰ ਚਵਾਈ, ਮੈਂ ਨਾ ਕੋਈ ਭੂਰ ਨਹੀਂ ਕੋਈ ਛਿੱਟਣੇ, ਆਪਣੇ ਕੋਲ ਟਾਈਮ ਨਹੀਂ ਹੈਗਾ ਚਵਾ ਕੇ ਵਿਖਾਉਣੀ, ਪੋਲੀ ਰੂ ਵਰਗੀ।
ਭੂਰ ਛਿੱਟ, ਭੂਰ ਛਿੱਟ ਤੋਂ ਬਚਾ। ਸੰਦੀਪ ਵੀਰੇ, ਸੂਆ ਤੀਜਾ ਕਿ ਦੱਸਿਆ ਸੀ?
ਦੂਜਾ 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 ਸੂਆ ਜੀ।
ਦੂਜਾ ਸੂਆ। ਲਓ ਜੀ, ਦੂਜਾ ਸੂਆ ਬਾਹਰ ਹੀ ਬੰਨ੍ਹਦੇ ਆ ਜੀ, ਠੀਕ ਆ।
ਉਹ ਬੱਚਾ ਵਿਖਾਤਾ, ਦੂਜੇ ਦਿਨ ਦੀ ਸੂਈ ਆ।
ਸੋ ਆਰਡਰ ਆਰਡਰ ਦੀ ਕੁਆਲਿਟੀ ਵਿਖਾਉਣੇ ਆ ਤੁਹਾਨੂੰ ਇੱਕ ਵਾਰੀ ਲਾਗਿਓ ਆਪਾਂ, ਕਰੋ ਚੈੱਕ। ਸੋ ਵੈਸੇ ਦੋਸਤੋ ਹੁਣ ਜਿਹੜਾ ਸਮਾਂ ਤਕਰੀਬਨ ਕੋਈ 6 6:30 ਵਜੇ ਦਾ ਸਮਾਂ ਹੈ, ਥੋੜਾ ਜਿਹਾ ਹਨੇਰਾ ਹੋਣ ਦਾ ਬਿਲਕੁਲ ਟਾਈਮ ਹੋਇਆ ਪਿਆ। ਬਾਕੀ
ਬਾਕੀ ਆਹ ਵੇਖ ਲਓ ਠੰਡੀ ਧੀਰੀ,
ਲੇਵੇ ਆਰਡਰ ਦੀ ਕੁਆਲਿਟੀ ਕਰੋ ਚੈੱਕ ਮੇਰੇ ਵੀਰ,
ਬੜੀ ਬਾਹਲੀ ਸਾਫ ਹੈ ਸੰਧੂ ਸਾਹਿਬ, ਵੇਖੋ ਥਣ ਥੁਣ ਬੜਾ ਲੱਗਾ।
ਬਹੁਤ ਹੀ ਵਧੀਆ, ਬਹੁਤ ਹੀ ਵਧੀਆ। ਸੰਦੀਪ, ਮੁੱਲ ਡਿਮਾਂਡ ਕੀ ਰਹੂ ਇਹਦੀ?
ਡਿਮਾਂਡ 65,000 ਰੁਪਈਆ ਸੰਧੂ ਸਾਹਿਬ, 60 ਦੀ ਦੇ ਦਈਏ, 60 ਦੀ।
ਦੇ ਦਈਏ ਯੈਸ ਨੋ ਵਾਲੀ ਗੱਲ ਕਰਕੇ ਹੈ 60 ਦੀ ਹੋਰ ਹੁੰਦੀ ਮਾਰਨੀ ਛਲ ਮਾਰਦੇ।
ਹਾਂਜੀ, 3000 ਰੋਡ ਆਈ ਹੈ ਵਿੱਚ 57,000 ਦੀ ਵਹਿੜ ਦੇ ਦਾਂਗੇ, ਜਿਹੜਾ ਮਰਜ਼ੀ ਵੀਰ ਆ ਕੇ ਲੈ ਜਾਏ ਚੋ ਕੇ ਤਸੱਲੀ ਕਰਕੇ।
ਹਾਂ
ਬੜੀ ਠੰਡੀ ਧੀਰੀ ਹੈ, 10,000 ਸਾਈ ਪਾ ਦੇ ਅਗਲੇ ਦੇ ਘਰ ਵਹਿੜ ਘੱਲ ਦਾਂਗੇ।
ਹਾਂ
ਮੰਗਾ ਪਾ ਕੇ ਚੋ ਕੇ ਤਸੱਲੀ ਕਰਕੇ ਫੇਰ ਰੁਪਈਏ ਆਪਾਂ ਨੂੰ ਘੱਲ ਦੇ, ਕੋਈ ਝੁੜਕੂ ਨਹੀਂਗਾ।
ਹਾਂ, ਚਲੋ ਜੀ, 57,000 ਦੀ,
ਬਾਹਲੀ ਖਰੀ ਵੱਛੀ ਹੈ ਸੰਧੂ ਸਾਹਿਬ, 57,000 ਦੀ ਤੀਜਾ ਦਿਨ ਸੂਈ ਨੂੰ ਜੀ,
ਤੀਜਾ ਦਿਨ ਸੂਈ ਨੂੰ ਆ, 57,000 ਦੀ ਬਾਹਰ ਮਿਲ ਜੂਗੀ।
15-16 ਕਿਲੋ ਬੋਲਾ ਤਿਆਰ।
16 ਕਿਲੋ ਬੋਲਾ ਹਾਜ਼ਰ। ਬੱਚਾ ਮਗਰ ਤੁਹਾਨੂੰ ਪਹਿਲਾਂ ਵੀ ਦਿਖਾਤਾ, ਇੱਕ ਵਾਰੀ ਫੇਰ ਦਿਖਾ ਦਿੰਨੇ ਆ।
ਹਾਂਜੀ,
ਆਹ ਬੱਚਾ ਮੇਰਾ ਵੀਰ ਮਾਰੋ ਨਿਗਾਹ, ਮੇਲ ਕਾਫ ਆ।
ਆ ਮੈਂ ਇਹ ਕੱਲ ਦੀ ਸੂਈ ਜੇ।
ਅੱਗੇ ਇੱਕ ਮੱਝ ਆ ਗਈ ਵੀਰ ਸੰਦੀਪ, ਸੂਈ ਹੈ ਵੀ? ਲਓ ਜੀ, ਕੱਲ ਦੀ ਸੂਈ ਇੱਕ ਮੱਝ ਤੁਹਾਨੂੰ ਦਿਖਾ ਰਿਹਾ, ਕੱਟੀ ਮਗਰ।
ਕੱਟੀ ਮਗਰ ਤੇ ਗਿੱਲਾ ਨਾੜੂ ਨਾਲ।
ਲਓ ਜੀ, ਗਿੱਲੇ ਨਾੜੂ ਤੇ ਆ ਬੱਚਾ, ਮਗਰ ਕੱਟੀ ਆ ਤੇ ਕੱਲ ਦੀ ਸੂਈ ਆ।
ਆਹ ਵੇਖ ਲਓ, ਗਿੱਲਾ ਨਾੜੂ ਵਿਖਾ ਦਿਓ, ਇਹਨਾਂ ਕੋਈ ਆਖੇ ਝੂਠ ਹੈ ਜਾਂ ਕਿਤਨਾ।
ਲਓ ਵੀ ਨਾੜੂਆ ਚੈੱਕ ਕਰੋ, ਠੀਕ ਆ ਜੀ, ਗਿੱਲਾ ਨਾੜੂਆ ਨਾਲ ਮਗਰ ਕੱਟੀ ਆ ਕਰਮ ਵਾਲੀ ਦੇ, ਠੀਕ ਆ ਜੀ।
ਬਿਲਕੁਲ ਗਿੱਲਾ ਨਾੜੂ।
ਤੇ ਬੌਲਾ ਵੀਰ ਸੰਦੀਪ ਫਿਰ ਦੋ ਚਾਰ ਡੰਗ ਦੀਆਂ ਚਵਾਈਆਂ ਕਰਨੀਆਂ।
ਮੈਂ ਨਾ ਸੰਧੂ ਸਾਹਿਬ ਇੱਧਰ ਚਵਾਈਆਂ ਵੇਖੋ ਕੀ ਲੱਗੀਆਂ ਇਹਨੂੰ।
ਆਹ ਦੇਖੋ ਜੀ। ਲਓ ਜੀ, ਅਗਲੇ ਪਿਛਲੇ ਥਣਾਂ ਦੀ ਚਵਾਈ ਕਰੋ ਚੈੱਕ, ਨਿਰਾ ਹੀ ਮੋਗਾ ਕਰਮ ਵਾਲੀ, ਠੀਕ ਆ ਜੀ, ਜਿਹਨੂੰ ਆਪਾਂ ਕਹਿੰਦੇ ਵੀ ਗੰਨੇ ਵਰਗੀ ਧਾਰ ਆ ਤੇ ਪੋਲੀ ਰੂੰ ਵਰਗੀ।
ਮੈਂ ਨਾ ਸੰਧੂ ਸਾਹਿਬ ਪੋਲੀ ਰੂੰ ਵਰਗੀ ਆ।
ਸੋ ਬਾਹਰ ਕੱਢ ਕੇ ਤੋਰ ਕੇ ਤਸੱਲੀ ਨਾਲ ਦਿਖਾਉਣੇ। ਸੂਆ ਤੀਜਾ ਜੀ?
ਤੀਜਾ ਸੂਆ ਜੀ।
ਤੀਜਾ ਸੂਆ।
ਮੈਂ ਬਾਹਲੀ ਖਰੀ ਆ।
ਕਰੋ ਚੈੱਕ ਵੀਰ।
ਦੁੱਧ ਜ਼ਿਆਦਾ ਆਪਾਂ ਆਂਦੇ ਨਹੀਂਗੇ।
ਹਾਂ,
ਦੰਦਾਂ ਦੁੰਦਾਂ ਦੀ ਕਹਿਣਾ, ਤੀਜਾ ਸੂਆ, ਦੁੱਧ 12 ਕਿਲੋ, 12 ਕਿਲੋ ਆਰਾਮ ਨਾਲ ਪਾ ਦੂਗੀ ਮੈਂ।
ਠੀਕ ਆ ਵੀਰ। ਹੈ ਵੀ ਮੈਨੂੰ ਲੱਗਦਾ ਵੀ ਇੱਕ ਰੰਗ ਹੀ ਏ।
ਜੈਡ ਬਲੈਕ ਸੰਧੂ ਸਾਹਿਬ, ਜੈਡ ਬਲੈਕ।
ਲਓ ਜੀ, ਜੈਡ ਬਲੈਕ ਜਿਹਨੂੰ ਕਹਿ ਦਿੰਦੇ ਆ ਵੀ ਇੱਕ ਰੰਗ ਆ ਕਰਮਾਂ ਦੀ, ਠੀਕ ਆ ਜੀ।
ਬਾਹਲੀ ਚੰਗੀ ਮੈਂਹ ਆ।
ਸੋ ਸਟਾਰਟਿੰਗ ਚੰਗੀ ਆ, ਬਾਕੀ ਕੱਲ ਦੀ ਸੂਈ ਹੈ, ਬੌਲਾ ਤੁਹਾਨੂੰ ਦੱਸ ਦਿੱਤਾ ਵੀ ਹੁਣ ਜਿੰਨਾ ਮੌਕੇ ਤੇ ਇਹਦੇ ਥੱਲੇ ਹਾਜ਼ਰ ਆ। ਬਿਲਕੁਲ ਪਤਲਾ ਪਿੰਡਾ ਉਤੋਂ ਕਾਗਜ਼ ਵਰਗੀ ਸਕਿਨ ਆ ਕਰਮਾਂ ਵਾਲੀ ਦੀ। ਹਾਈਟ ਮੀਡੀਅਮ ਦੇ ਵਿੱਚ ਆ, ਕੋਈ ਭਰਾ ਨੇੜੇ ਦੂਰੋਂ ਆ ਰਿਹਾ, ਠੀਕ ਆ ਜੀ, ਹਾਈਟ ਮੀਡੀਅਮ ਆ। ਮਗਰ ਇਹਦੇ ਕੱਟੀ ਆ ਗਈ ਹੈ ਫੀਮੇਲ ਕਾਫ।
ਬਾਕੀ ਵੇਣਾ ਮੂਣਾ ਵਾਲੀਆਂ ਉੱਤੇ ਵੀ ਸੰਧੂ ਸਾਹਿਬ, ਥੱਲੇ ਥਣ ਚੱਡੇ ਵੀ ਸਾਫ ਆ।
ਹਾਂ,
ਚਵਾਈ ਬੜੀ ਚੰਗੀ ਮੈਂਹ ਦੀ।
ਸੋ ਹੁਣ ਆਪਾਂ ਮੌਕੇ ਤੇ ਦੋਸਤੋ ਦੇਖਦੇ ਆ, ਠੀਕ ਆ ਜੀ, ਪੱਧਰ ਆ ਬੈਕ ਸਾਈਡ ਤੋਂ ਇੱਕ ਸਾਰ ਬਿਲਕੁਲ ਪੱਧਰ ਏ ਤੇ ਕਰਮਾਂ ਵਾਲੀ ਹੈ ਇੱਕ ਰੰਗ ਹੀ ਹੈ, ਤੁਹਾਨੂੰ ਪਹਿਲਾਂ ਵੀ ਆਪਾਂ ਨੋਟ ਕਰਾ ਦਿੱਤਾ। ਸੋ ਕੱਲ ਦੀ ਸੂਈ ਆ, ਠੀਕ ਆ। ਹਾਂ, ਲਓ ਜੀ, ਠੀਕ ਆ। ਤੇ ਸੰਦੀਪ, ਚਲੋ ਚਵਾਈ ਦਾ ਦੱਸ ਦਿੱਤਾ ਵੀ ਚੋਣ ਚਵਾ ਦੀ ਵੀ ਚੰਗੀ ਕਰਮਾਂ ਵਾਲੀ।
ਸੰਧੂ ਸਾਹਿਬ, ਕੋਈ ਪਸ਼ੂ ਚੋਣ ਦਾ ਮਾੜਾ ਹੋਵੇ ਤੇ ਆਪਣੇ ਘਰ ਅਗਲਾ ਲੱਦ ਕੇ ਘੱਲਦੇ, ਆਪਣੀ ਦੂਜੀ ਗੱਲ ਨਹੀਂ ਕਰਨੀ।
ਤੇ ਮੁੱਲ ਵੀਰੇ ਕੀ ਰਹੂ ਇਹਦਾ?
ਮੁੱਲ ਸੰਧੂ ਸਾਹਿਬ 85,000, 80,000 ਦੀ ਮੈਂਹ ਦੇ ਦਈਏ ਜੈਸ ਨੂੰ।
80,000 ਦੀ?
ਹਾਂਜੀ,
ਲਓ ਵੀ 80,000 ਦੀ ਦੇ ਦਿੰਨੇ ਆ, ਪਰ ਆਪਾਂ ਜਾਇਜ਼ ਕਰਕੇ ਦਈਏ, ਬਿਲਕੁਲ ਪਰਤਾ ਹੌਲਾ ਜਾ।
80,000। ਦੋ ਹੋਰ ਡਾਈਏ।
ਆ ਦੋ ਦੋ ਘੱਟ 80 ਦੀ, 78 ਦੀ।
ਜਾਂਦੀ ਆ ਜੀ ਦੋ ਘੱਟ 80 ਦੀ। ਹਾਂਜੀ,
ਹੋਰ ਜਾਣ ਦੀ 2 76,
ਚਲੋ ਜੇ ਤੁਸੀਂ ਕਹਤਾ ਜਾਣ ਦੋ 76 ਦੀ ਸੰਧੂ ਸਾਹਿਬ, ਤੁਹਾਡੀ ਨਹੀਂ ਮੋੜਦੇ, ਪਰ 76,000 ਦੀ ਬਾਹਰੋਂ ਮਿਲਣੀ ਨਹੀਂ ਜੇ, ਮੈਂਹ ਬਾਹਲੀ ਖਰੀ ਆ, ਸਾਫ ਬੜੀ ਆ।
76 ਦੀ। ਚਲੋ ਜੀ, ਕਰੋ ਚੈੱਕ, ਠੀਕ ਆ ਜੀ। ਸੋ 76,000 ਦੀ ਇਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਆ।
ਇਸ ਤਰ੍ਹਾਂ ਲੱਦ ਕੇ ਭੇਜ ਦਾਂਗੇ, ਅਗਲਾ ਤਸੱਲੀ ਕਰਕੇ ਫੇਰ ਰੁਪਈਏ ਆਪਾਂ ਨੂੰ ਘੱਲ ਦੇ, 10,000 ਸਾਈ ਪਾ ਦੇ।
ਚਲੋ ਜੀ, ਅੱਗੇ ਵੀਰ ਸੰਦੀਪ ਆਹ ਵੈੜ ਕਿਵੇਂ ਆ?
ਇਹ ਪਰਸੋਂ ਦੀ ਸੂਈ ਆ ਵੈੜ ਜੀ, ਬੌਲਾ ਹੋਊਗਾ 13-14 ਕਿਲੋ ਥੱਲੇ,
ਨਾ ਲਓ ਜੀ, 13-14 ਕਿਲੋ ਬੌਲਾ ਤੇ ਪਰਸੋਂ ਦੀ ਸੂਈ, ਵੱਛਾ ਮਗਰ, ਵੱਛਾ ਮਗਰ, ਬੌਲਾ 13-14 ਕਿਲੋ, ਚੋਣ ਚਵਾ ਦੀ ਸਾਫ ਹੈ ਵੀਰ।
ਵੱਛਾ ਮਗਰ ਜੀ। ਇੱਕ ਨੰਬਰ ਮੈਂ ਸੰਧੂ ਸਾਹਿਬ, ਮੋਗੇ ਵਰਗੀ ਦਾ ਵੱਡੀ ਵੈੜ ਆ, ਕੋਈ ਛੋਟੀ ਵੈੜ ਨਹੀਂ।
ਵੱਡੇ ਕੱਦ ਦੇ ਵਿੱਚ ਆ ਗਈ ਨਾ, ਕੱਦ ਵੱਡਾ। ਵੀਰ ਸੰਦੀਪ ਅੰਦਰ ਨੂੰ ਤੋਰਿਆ ਜੇ ਇੱਥੇ, ਹਨਾ, ਅੰਦਰ ਤੋਰ ਦਿਆ ਜੀ।
ਅੰਦਰ ਹੀ ਤੋਰ ਦਿੰਦੇ ਸੰਧੂ ਸਾਹਿਬ।
ਲਓ ਵੀ ਕੱਦ ਹਾਈਟ ਪੂਰਾ ਵੱਡਾ ਦੋਸਤੋ ਇਸ ਵੈੜ ਦਾ। ਇਧਰੋਂ ਆਪਾਂ ਤੁਹਾਨੂੰ ਇੱਕ ਵਾਰੀ ਤੋਰ ਕੇ ਦਿਖਾ ਰਿਹਾ, ਹਵਾਨੇ ਚੱਡੇ ਦੀ ਮਹਾਰਾਜ ਨਿਗਾਹ ਦੇ ਵਿੱਚੋਂ ਕੱਢੋ। ਮੁੱਠੀ ਵਾਲਾ ਥਣ ਆ, ਚਾਰੇ ਥਣ ਬਿਲਕੁਲ ਤੁਸੀਂ ਵੇਖੋਗੇ। ਪੰਜਵੀਂ ਫੋੜ ਛਾਂਗ ਵੈਸੇ ਨਜ਼ਰ ਨਹੀਂ ਆਉਂਦੀ ਕਿ, ਪਰ ਥਣ ਵੈਸੇ ਵੱਡੇ ਚਾਰ ਹੀ ਆ, ਮੇਨ ਮੁੱਠੀ ਵਾਲੇ, ਠੀਕ ਆ ਜੀ।
ਵਜਨ ਵੱਟਾ ਬੜਾ ਵੈੜ ਦਾ, ਬਾਕੀ ਦੁੱਧ 20 ਕਿਲੋ ਵੱਛੀ ਦਊਗੀ ਸੰਧੂ ਸਾਹਿਬ।
ਆ ਲੈ ਸੰਦੀਪ, ਇਹਨੂੰ ਡੱਕੀ ਵੀਰੇ, ਇੱਥੇ ਰੋਕਿਆ ਜੀ, ਆ ਰੋਕ ਲਾ ਵੀਰ। ਆ ਦੇਖੋ।
ਲਓ ਜੀ, ਠੀਕ ਆ। ਅੱਜ ਤੀਜਾ ਕਿ ਦਿਨ ਇਹਨੂੰ?
ਤੇ ਜਗਨ ਸੂਈ ਨੂੰ ਸੰਧੂ ਸਾਹਿਬ ਇਹਨੂੰ ਬਹੁਤ ਚੰਗੀ ਵੈੜ ਆ।
ਲਓ ਜੀ, ਤੀਜਾ ਦਿਨ ਆ, ਠੀਕ ਆ ਜੀ। ਸੋ ਬੋਲਾ ਜਿਹਦੇ ਥੱਲੇ ਇਸ ਵਕਤ 14 ਕਿਲੋ ਹੈ।
ਹੋਊਗਾ ਜੀ ਹਾਜ਼ਰ।
ਲਓ ਵੀ ਹਾਂ ਯਾਰ, ਜਿਹੜਾ ਬੋਲਾ ਉਹਦੀ ਗੱਲ ਕਰਦੇ ਪਏ 14 ਕਿਲੋ। ਸੋ ਬਾਕੀ ਮਗਰ ਜਿਹੜਾ ਇਹਦੇ ਬੱਚਾ, ਬੱਚਾ ਮੇਲ ਕਾਫ ਹੈ ਨਾ?
ਮੇਲ ਕਾਫ ਆ ਗਿਆ ਜੀ।
ਠੀਕ ਹੈ,
ਭਾਅ ਵੀ ਬਿਲਕੁਲ ਜਾਇਜ਼ ਹੀ ਕਰ ਦੇਣਾ ਆਪਾਂ।
ਠੀਕ ਹੈ।
ਵੈੜ ਵੱਡੀ ਵੈੜ ਹੈਗੀ ਆ 70,000 ਦੀ, ਆਪਾਂ ਦੇ ਦੇਣੀ 60,000 ਦੀ।
ਹਾਂ ਹੈ 67 ਦੀ, 60 ਦੀ।
60 ਦੀ ਦੇ ਦਈਏ, 60 ਦੀ, 60 ਦੀ ਜਾਣ ਦੀਏ।
ਮੈਂ ਹੋਰ ਵੀ ਹੁੰਦੇ, ਮਾਰ ਛਾਲ ਮੇਰਾ ਵੀਰ।
ਆਪਣੀ ਨਾ ਵਾਜੇ ਮੁੜ ਕੇ ਲੰਮੀ ਤੋੜ ਦਈਏ ਕਿ ਨਹੀਂ?
ਤੋਰ ਦੇ, ਤੋਰ ਦੇ। ਲਓ ਵੀ 60,000 ਦੀ ਸੰਦੀਪ ਆਂਦਾ, ਬਾਕੀ ਕਰੂਗਾ ਮਾਨਤਾਨ, ਆਪਣਾ ਭਰਾ ਹੈ, ਹੋਰ ਕਰੂਗਾ ਮਾਨਤਾਨ।
ਦੋ ਡਾ ਦਈਏ ਸੰਧੂ ਸਾਹਿਬ ਹੋਰ
ਦੋ ਡਾਵੇ ਵੀਰ 58 ਦੀ ਜਾਣ ਤੇ।
ਵੇਖ ਲਓ ਤੁਸੀਂ ਖੁਸ਼ ਚਾਹੀਦੇ ਜੇ।
ਮੈਂ ਖੁਸ਼ ਹੀ ਖੁਸ਼ ਆ, ਬਾਕੀ ਭੈਣ ਭਰਾ ਖੁਸ਼ ਆ, ਆਪਾਂ ਉਹਨਾਂ ਨੂੰ ਵੀ ਰੱਖਣਾ ਕਿ ਕੱਲਾ ਮੇਰੀ ਖੁਸ਼ੀ ਦੇ ਨਾਲ ਨਾ ਕੰਮ ਹੋ ਜਾਏ।
55,000 ਦੀ ਦੇ ਦਾਂਗੇ ਜੇ ਤੁਸੀਂ ਇਹ ਗੱਲ ਕਹੀ, ਪੂਰੇ 55 ਦੇ ਦੇ ਦਾਂਗੇ।
ਲਓ ਜੀ, ਪੂਰੇ 55,000 ਦੀ ਪੂਰੀਆਂ ਕਸਰਾਂ ਕੱਢ ਕੁੱਢ ਕੇ ਮਾਨਤਾਨ ਕਰਕੇ ਜਿਹੜੀ ਇਹ ਵਹਿੜ ਆਪਣੇ ਭਰਾਵਾਂ ਨੂੰ ਅੱਜ ਮਿਲ ਜਾਣੀ ਆ।
ਵੱਡੀ ਵੈੜ ਆ, ਵੈੜ ਵੀ ਵੱਡੀ ਜੇ,
ਬਾਕੀ ਮੇਰਾ ਭਰਾ ਲਓ ਆਨੰਦ, ਠੀਕ ਆ ਜੀ। ਸੋ ਚਵਾਈਆਂ ਕਰੋ, ਸੀਜ਼ਨ ਆ ਗਿਆ ਕਰਮਾਂ ਵਾਲੀ, ਵਾਧੂ ਦੁੱਧ ਕੱਢੀ ਜਾਣਾ ਕਰਮਾਂ ਵਾਲੀ ਨੇ।
ਵੈੜ ਵੱਡੀ ਆ, ਛੋਟੀ ਨਹੀਂ, ਚਵਾਈ ਇੱਕ ਨੰਬਰ। ਮੈਂ ਨਾ ਸੰਧੂ ਸਾਹਿਬ ਦੁੱਧ 20 ਕਿਲੋ ਦਊਗੀ ਕਰਮਾਂ ਵਾਲੀ।
ਬਹੁਤ ਵਧੀਆ। ਤੇ ਸੰਦੀਪ ਵੀਰੇ ਇੱਧਰ ਇੱਕ ਜਰਸੀ ਆ ਗਈ ਭਰਾ।
ਜਰਸੀ ਆ ਗਈ, ਚੌਵਾਂ ਪੰਜਾਂ ਦਿਨਾਂ ਦੀ ਸੂਈ ਆ, 13-14 ਕਿਲੋ ਦੁੱਧ ਤਿਆਰ ਹੋਏ ਥੱਲੇ।
ਅੱਛਾ ਜੀ, 13-14 ਕਿਲੋ।
ਹਾਂਜੀ,
ਲਓ ਜੀ, 13-14 ਕਿਲੋ ਦੁੱਧ, ਮਗਰ ਇਹਦੇ ਬੱਚਾ, ਮਗਰ ਬੱਚਾ, 13-14 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ।
ਮਗਰ ਬੱਚਾ ਆ ਗਿਆ ਜੀ।
ਲੰਬੀ ਲੰਬੀ ਪੂਰੀ ਆ ਕਰਮਾਂ ਵਾਲੀ, ਲੰਬਾਈ ਲੰਬੀ ਮੇਰਾ ਭਰਾ ਵੇਖ ਸਕਦੇ ਹੋ ਤੁਸੀਂ। ਹਾਈਟ ਇੱਕ ਪੰਜਾਬ ਵਾਲੀ ਜਰਸੀ ਨਾਲ ਦੀ ਇਹਦੀ, ਠੀਕ ਹੈ ਜੀ। ਤੇ ਮਗਰ ਦੇ ਮੇਲ ਕਾਫ ਬੱਚਾ। ਸੋ ਬਾਕੀ ਮੇਰਾ ਵੀਰ ਪੂਰੀ ਤਸੱਲੀ ਨਾਲ ਦੇਖ ਲਿਆ ਤੇ ਇੱਥੇ ਆਣ ਕੇ ਕਿਸੇ ਭਰਾ ਨੇ ਨਿਗਾਹ ਦੇ ਵਿੱਚੋਂ ਕੱਢਣੀ ਹੈ ਸ਼ਾਇਦ, ਠੀਕ ਹੈ ਜੀ, ਉਹ ਤੁਸੀਂ ਤਸੱਲੀ ਨਾਲ ਦੇਖ ਲਿਓ। ਰੈੱਡ ਕਲਰ ਦੇ ਵਿੱਚ ਆ। ਲੰਬਾਈ ਕਰਮ ਵਾਲੀ ਦੀ ਜਿਵੇਂ ਆਪਾਂ ਹਮੇਸ਼ਾ ਹੀ ਗੱਲ ਕਰਦੇ ਆ ਵੀ ਲੰਬੀ ਲੰਬੀ ਇਦਾਂ ਵੀ ਇੱਕ ਜਿਵੇਂ ਰੇਲ ਗੱਡੀ ਦਾ ਡੱਬਾ ਹੀ ਸਮਝੋ, ਠੀਕ ਆ। ਸੋ ਅਡਰ ਦੀ ਕੁਆਲਿਟੀ ਚੰਗੀ ਆ। ਸੰਦੀਪ, ਚਵਾਈ ਦੇ ਵਿੱਚ ਕੋਈ ਡਿਫੈਕਟ ਡਿਫੂਕਟ ਤੇ ਨਹੀਂ?
ਮੈਂ ਨਾ ਸੰਧੂ ਸਾਹਿਬ ਇੱਕ ਨੰਬਰ ਇਸ ਤਰ੍ਹਾਂ ਹੀ ਧਾਰਾਂ ਬਹਿ ਕੇ ਮਾਰ ਦੇਣਾ ਤੁਹਾਡੇ ਹੁੰਦਿਆਂ ਹੀ।
ਠੀਕ ਹੈ ਭਰਾ।
ਇਹਦੇ ਆਪਣੇ ਕੋਲ ਟਾਈਮ ਨਹੀਂ ਹੈਗਾ ਕਰਕੇ ਅੱਜ ਧਾਰਾਂ ਵੱਜੀਆਂ ਨਹੀਂ।
ਅੱਛਾ ਜੀ, ਆਹ ਦੇਖੋ, ਲੈ ਵੀ ਇੱਥੇ ਰੋਕਿਆ ਵੀਰ ਸੰਦੀਪ, ਆਹ ਦੇਖੋ ਜੀ। ਸੋ ਜਰਸੀ ਜਿਹੜੀ ਦੋਸਤੋ ਇਹ ਵਾਰ ਤੁਸੀਂ ਸਾਹਮਣੇ ਦੇਖ ਰਹੇ ਜੀ, ਠੀਕ ਆ। ਸੋ ਕਾਫੀ ਵਧੀਆ ਸਟਾਰਟਿੰਗ ਆ ਕਰਮ ਵਾਲੀ ਦੀ। ਅਡਰ ਦੀ ਕੁਆਲਿਟੀ ਤੁਹਾਨੂੰ ਇੱਕ ਵਾਰੀ ਲੱਗ ਗਿਆ ਵਿਖਾ ਦਈਏ। ਬਾਕੀ ਵੇਨ ਸਪੂਨ ਲੇਵੇ ਦੇ ਉੱਪਰ ਤੁਸੀਂ ਨਿਗਾਹ ਮਾਰੋ, ਚਾਰੇ ਥਣ, ਨਾੜਾ ਨੂੜਾ ਕਾਫੀ ਹੈ ਚੱਡੇ ਤੇ। ਲੈ ਵੀ ਸੰਦੀਪ ਵੀਰੇ ਮੁੱਲ ਦੱਸ ਦੇ ਦਾ ਕੀ ਕਰਦੇ ਆ।
ਸੰਧੂ ਸਾਹਿਬ ਮੁੱਲ 75 ਕਰੀਏ, ਜੋ ਮਰਜ਼ੀ 65,000 ਦੀ ਵੱਛੀ ਦੇ ਦਈਏ।
ਲਓ ਜੀ, 65,000 ਦੀ ਦੋਸਤੋ ਇਹ ਵੱਛੀ ਤੁਹਾਨੂੰ ਅੱਜ ਮਿਲ ਜੂਗੀ, ਵੈੜ ਮਿਲ ਜੂਗੀ
ਹੋਰ ਦੋ ਡਾ ਦੇਣਾ ਯਾਰ, 63 ਦੀ ਜਾਣ ਦੇ, ਜਾਣ ਦੇ 63 ਦੀ
63 ਦੀ। ਮੈਂ ਨਾ ਹੋਰ ਵੀ ਮਿੱਠਾ ਪਾਣਾ ਤੁਸੀਂ ਥੋੜਾ ਜਿਹਾ
ਪਾ ਦੇ ਫਿਰ, ਆਪੇ ਦੱਸ ਦੇ ਸੰਧੂ ਬਾਜ, ਤੇਰੀ ਨਹੀਂ ਮੋੜਨੀ।
ਹੈ ਤੂੰ ਭਰਾ ਹੈ ਆਪਣਾ, ਚਲੋ ਫਿਰ ਵੀ ਆਪਾਂ ਮੈਂ ਨਾ ਵੀ ਕਰਕੇ ਮਾਨਤਾਨ ਦੇ ਦਈਏ 60 ਅੰਦਰ ਖਿੱਚ ਕੇ।
ਮੈਂ ਨਾ 60 ਦੀ ਦੇ ਦਈਏ ਫਿਰ, 60 ਦੀ ਦੇ ਦੇ ਫਿਰ, 60 ਦੀ ਦੇ ਦੇ ਫਿਰ, ਇਹ ਤਰ੍ਹਾਂ ਨਾ ਕਰ, 60 ਦੀ ਦੇ ਦੇ ਯਾਰ।
ਮੈਂ ਨਾ ਦੋ ਡਾ ਦੇ 58 ਦੀ ਦੇ ਦਈਏ। ਲਓ ਵੀ 60,000 ਦੀ ਸੰਦੀਪ ਆਂਦਾ 60 ਦੀ ਦੇ ਦਈਏ।
ਚਵਾਈ ਬੜੀ ਚੰਗੀ ਇਧਰ ਆ, ਤੂੰ ਭਰਾ ਵਾਂ।
ਇੱਧਰ ਵਿਖਾ ਦੇ ਮੇਰਾ ਵੀਰ, ਠੀਕ ਹੈ ਜੀ। ਇੱਧਰ ਵੇਖੋ, ਕਰੋ ਚੈੱਕ ਦੋਸਤੋ ਅਗਲੇ ਥਣਾਂ ਦੀ ਚਵਾਈ, ਮੇਰਾ ਭਰਾ ਮਾਰੋ ਨਿਗਾਹ, ਅਗਲੇ ਪਿਛਲੇ ਥਣਾਂ ਦੀ ਚੋਣ ਆ ਜੀ। ਵੇਖੋ ਵੀ ਗਰਲ ਗਰਲ ਹੀ ਹੈ ਕਰਮਾਂ ਵਾਲੀ, ਠੀਕ ਆ ਜੀ।
ਮੈਂ ਨਾ ਮੱਛੀ ਮੋਟਰੀ ਯਾਰ।
ਤੇ ਮੁੱਠੀ ਮੁੱਠੀ ਥਣ ਲੱਗਾ ਕਰਮਾਂ ਵਾਲੀ ਨੂੰ, ਕਿਆ ਗੱਲਬਾਤ ਐਂਡ ਹੋਈ ਪਈ ਆ ਵੇਖੋ।
ਚਵਾਈ ਇੱਕ ਨੰਬਰ।
ਆਹ ਵੇਖੋ ਜੀ।
ਕੋਈ ਵੀ ਪਸ਼ੂ ਨਾ ਮਾੜਾ ਹੋਊ ਚਵਾਈ ਦਾ ਸੰਧੂ ਸਾਹਿਬ ਆਪਣਾ।
ਬਿਲੋ ਵੀ ਕਰੋ ਚੈੱਕ, ਪੂਰੀ ਬੰਬੇ ਪਾਸ ਹੀ ਗੱਲਬਾਤ।
ਹਾਂ,
ਸੋ ਵਧੀਆ ਚੰਗੀ ਦੋਸਤੋ ਚੋਣ ਚਵਾ ਦੀ ਆ।
ਭਾਅ ਬਿਲਕੁਲ ਜਾਇਜ਼ ਕੀਤੇ ਜੀ ਅੱਜ ਮੈਂ।
ਹਾਂ
ਉਦੋਂ ਹੀ ਆਪਣਾ ਮਾਲ ਸਾਰਾ ਵੇਖਿਆ ਸੰਧੂ ਸਾਹਿਬ, ਇਹੋ ਜਿਹੀ ਵੱਛੀ ਕਿਹੜਾ 55,000 ਦੀ ਦਿਓ, ਆਪ ਖਰੀਦ ਲਈ ਦੀ ਬਾਹਰੋਂ।
ਬਸ ਬਸ, ਅੱਜ ਵੀਰ ਸਾਡਾ ਉੱਡਿਆ ਫਿਰਦਾ ਮਿਲਖਾ ਸਿੰਘ ਵਾਂਗੂ ਹੈ।
ਮੈਂ ਨਾ ਪਰੇ ਗੱਲਾਂ ਆਈਆਂ ਸੰਧੂ ਸਾਹਿਬ, ਅੱਜ ਨਸ਼ਾ ਬੜਾ ਮਾਲ ਦਾ ਹੀ, ਮਾਲ ਬੜਾ ਸੋਨੇ ਵਰਗਾ ਮਾਲ ਦੀ ਮਿਹਰ ਨਾਲ।
ਹਾਂ ਚਲੋ ਇਸੇ ਤਰ੍ਹਾਂ ਹੀ ਆ ਵੀ ਕੰਮ ਦਾ। ਚਲੋ ਹਰੇਕ ਕਈਆਂ ਨੂੰ ਕੁਛ ਨਸ਼ਾ, ਕਿਸੇ ਨੂੰ ਕੁਛ, ਕਈਆਂ ਨੂੰ ਕੰਮ ਦਾ ਨਸ਼ਾ ਬੜਾ।
ਕਈਆਂ ਨੂੰ ਕੰਮ ਦਾ ਨਸ਼ਾ ਬੜਾ, ਆਪਾਂ ਨੂੰ ਕੰਮ ਦਾ ਤੇ ਗੱਫੇ ਦਾ ਨਸ਼ਾ ਹੀ ਆ ਬਸ, ਹੋਰ ਨਹੀਂ ਕੋਈ।
ਉਤੋਂ ਜਦੋਂ ਆਹ ਰੋਤਾ ਟਾਈਮ ਆ ਜਾਏ ਜ਼ਿਮੀਂਦਾਰ ਨੂੰ ਹੁੰਦਾ ਵੀ ਹੁਣ ਝੋਨੇ ਸਾਰੇ ਪਾਸੇ ਜਿਵੇਂ ਸੋਨਾ ਨਹੀਂ ਹੁੰਦਾਗਾ, ਸੋਨੇ ਵਰਗਾ ਰੰਗ ਹੋਇਆ ਪਿਆ ਵੈਸੇ ਹੁਣ ਫਿਰ।
ਬਸ ਬਸ ਬਸ, ਸੋਨੇ ਦੇ ਸੁਹਾਗੇ ਵਾਲੀ ਗੱਲ ਹੋਈ ਪਈ ਜਾਣਾ।
ਹਾਂ ਚਲ ਵਧੀਆ ਵਧੀਆ।
ਉਹ ਠੀਕ ਠਾਕ ਜੀ।
ਲੈ ਸੰਦੀਪ ਬੋਲ ਨੰਬਰ ਵੀਰ।
ਨੰਬਰ ਲਿਖੋ ਜੀ 84370 ਜੀ 38939, ਇੱਕ ਹੈਗਾ ਜੀ 98146 ਜੀ 38939 ਜੀ।
ਹਾਂ
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਭਰਾ, ਸਤਿ ਸ੍ਰੀ ਅਕਾਲ ਵੀਰ ਜੀ। ਸੋ ਦੋਸਤੋ ਅੱਜ ਨਾਗ ਸੀਗੇ ਵੀਰ ਸੰਦੀਪ ਸਿੰਘ ਉਹਨਾਂ ਦੇ ਫਾਰਮ ਤੇ। ਉਮੀਦ ਕਰਦੇ ਹਾਂ ਚੰਗੇ ਲੱਗਿਆ ਜਾਨਵਰ, ਵੀਡੀਓ ਸ਼ੇਅਰ ਕਰ ਦਿਓ। ਬਾਕੀ ਕਿਸੇ ਭਰਾ ਨੇ ਖਰੀਦਣਾ ਪਸ਼ੂ ਇੱਥੇ ਆਣ ਕੇ ਬੇਸ਼ੱਕ ਚੋ ਲਿਓ, ਆਨਲਾਈਨ ਮੰਗਾਉਣਾ ਤੇ ਘਰੇ ਬਿਲਕੁਲ ਵੀਰਾਂ ਦਾ ਵੀ ਆਪਾਂ ਚੋ ਕੇ ਤਸੱਲੀ ਕਰਾ ਕੇ ਕਿਸੇ ਭਰਾ ਦੀ ਫਿਰ ਪੈਸੇ ਲੈ ਲਾਂਗੇ, ਠੀਕ ਹੈ ਜੀ। ਸੋ ਇਹ ਗੱਲਾਂ ਬਾਤਾਂ ਸਾਨੂੰ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਮਹਾਰਾਜ।